ਤੈਨੂੰ ਲਾ ਲਾ ਕੇ ਕੈਮਰਾ।
ਮੱਥਾ ਟੇਕ ਲਓ।
ਹਾਂ, ਹਾਂ। ਇਹ ਜਿਹੜਾ ਸਾਲਾਨਾ ਜੋੜ ਮੇਲਾ ਜੀ, ਇਹ 29ਵਾਂ ਸਾਲਾਨਾ ਜੋੜ ਮੇਲਾ ਵਾ ਦਾਤਾ ਗੁਲਾਮੀ ਸ਼ਾਹ ਦਾ। ਅਲੀ ਅਹਿਮਦ ਸਰਕਾਰ ਦੇ ਪੀਰੋ ਮੁਰਸ਼ਿਦ ਹੋਏ ਆ ਬਾਬਾ ਗੁਲਾਮੀ ਸ਼ਾਹ ਸਰਕਾਰ ਮੰਢਾਲੀ ਵਾਲਿਆਂ ਦੇ। ਇਹ ਬੰਗਿਆਂ ਵਾਲੀ ਸਰਕਾਰ ਕਾਦਰੀ ਖਾਨਦਾਨ ਨਾਲ ਸੰਬੰਧਿਤ ਹੈ ਜੀ। ਬਾਕੀ ਜੋ ਸਾਰੀ ਸੰਗਤ NRI ਬੰਦਿਆਂ ਦੇ ਸੰਬੰਧ ਦੇ ਵਿੱਚ ਸਾਰੇ ਰਲ ਮਿਲ ਕੇ ਜੋੜ ਮੇਲਾ ਕਰਵਾ ਰਹੇ ਹੈ। ਸਾਰੀ ਸੰਗਤ ਆ ਕੇ ਰਲ ਮਿਲ ਕੇ ਸੰਤ ਫਕੀਰ ਸਾਰੇ ਇਕੱਠੇ ਹੋ ਕੇ ਮਹਿਫਲ ਕਰਾਉਂਦੇ ਆ। ਮਹਿਫਲ ਦੇ ਵਿੱਚ ਅਸ਼ਰਫ ਤੇ ਆਦਮਪੁਰ ਰਿੰਕੂ ਕਵਾਲ ਰਾਤ ਨੂੰ ਮਹਿਫਲ ਕਵਾਲ ਵਿੱਚ ਹਾਜ਼ਰ ਹੋਣਗੇ।
ਬਾਬਾ ਜੀ, ਕਿੰਨਾ ਕੁ ਉਤਸ਼ਾਹ, ਕਿੰਨੀ ਖੁਸ਼ੀ ਅੱਜ ਮੇਲੇ ਦੀ?
ਬਹੁਤ ਖੁਸ਼ੀ ਆ ਜੀ।
ਬਾਬਾ ਜੀ, ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਮੇਲਾ ਇੱਕੋ ਦਿਨ, ਸਵੇਰ ਨੂੰ ਲੰਗਰ ਭੰਡਾਰਾ, ਰਾਤ ਨੂੰ ਮਹਿਫਲ ਕਰਾਈ।
ਜਿਹੜੇ ਅੱਜ ਕਵਾਲੀਆਂ ਲੱਗੇ, ਕਿਹੜੇ ਲੱਗੇ ਆ?
ਇਹ ਰਾਤ ਨੂੰ ਲੱਗਣੇ ਆ, ਕਵਾਲੀਆਂ ਕਰਾਉਣੀਆਂ, ਇਹ ਤਾਂ ਨਕਲੀ ਲਾਏ ਆ ਜੀ।
ਮੇਲੇ ਵਿੱਚ ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਹਾਂਜੀ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤਾਂ ਵਾਸਤੇ ਛਬੀਲ ਦਾ ਪ੍ਰਬੰਧ ਸੀ, ਸਵੇਰੇ ਚਾਹ ਪਕੌੜਿਆਂ ਦਾ ਪ੍ਰਬੰਧ ਸੀ, ਹੁਣ ਲੰਗਰ ਭੰਡਾਰੇ ਦਾ, ਜਲੇਬੀਆਂ ਦਾ, ਚਾਹ ਪਕੌੜੇ ਸਾਰੇ ਬੜੇ
ਬਾਬਾ ਜੀ, NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਮੇਲੇ ਦੇ ਨਾਲ?
NRI ਭਰਾਵਾਂ ਦਾ ਸਹਿਯੋਗ ਇੰਨਾ ਦਾ ਵੀ ਪੁੱਛੋ ਕੋਈ ਨਾ, ਜਿਹਨੂੰ ਕੁਛ ਵੀ ਕਿਹਾ, ਉਹਨੇ ਕਿਹਾ ਹਾਜ਼ਰ ਆ ਜੀ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਨੌਜਵਾਨ ਬੱਚਿਆਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਨਸ਼ੇ ਤੋਂ ਹਟੋ, ਕਿ ਚੰਗੇ ਦੀ ਸੰਗਤ ਕਰੋ, ਪੜ੍ਹੇ ਲਿਖੋ, ਫੇਰ ਜਾ ਕੇ ਪ੍ਰੋਗਰੈਸ ਹੋਣੀ ਆ, ਮਾੜੇ ਕੰਮਾਂ ਤੋਂ ਬਚ ਕੇ ਰਹੋ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ।
ਇਹ ਮੇਲਾ ਫਾਜ਼ਿਲਪੁਰ ਤੋਂ ਬਾਬਾ ਜੀ ਆਏ ਹੋਏ ਇਸ ਪਿੰਡ ਵਿੱਚ, ਇੱਥੇ ਇਹਨਾਂ ਨੇ ਜ਼ਮੀਨ ਲਈ ਸੀ। ਇਹ ਜ਼ਮੀਨ ਦੇ ਵਿੱਚ ਇਹਨਾਂ ਦੇ ਜਿਹੜਾ ਆ ਬਾਬਾ ਜੀ ਦਾ ਸਥਾਨ ਨਿਕਲਿਆ ਸੀ, ਬਾਬਾ ਗੁਲਾਮੀ ਸ਼ਾਹ ਦਾ, ਜਿਹੜੇ ਕਿ ਬੰਗਾ ਤੋਂ ਆਏ ਹੋਏ, ਉਹਨਾਂ ਦੇ ਨਾਲ ਤੇ ਇਹ ਉਦੋਂ ਤੋਂ ਅਸੀਂ ਇਸ ਮੇਲੇ ਦਾ ਆਰੰਭ ਕਰਦੇ ਪਏ ਆ ਬਾਬਾ ਜੀ ਦਾ। ਤੇ ਇਹ ਹਰ ਸਾਲ ਇੱਥੇ ਗੁੱਗਾ ਯਾਰ ਪੀਰ, ਗੌਸ ਪਾਕ 11ਵੀਂ ਵਾਲੀ ਸਰਕਾਰ ਤੇ ਬਾਬਾ ਗੁਲਾਮੀ ਸ਼ਾਹ ਦੇ ਨਾਂ ਤੇ ਤਿੰਨੇ ਝੰਡੇ ਚੜ੍ਹਾ ਕੇ ਏਕਤਾ ਦਾ ਸਬੂਤ ਦਿੰਦੇ ਹੋਏ ਤੇ ਹਰ ਸਾਲ ਮੇਲਾ ਮਨਾਉਂਦੇ ਆ ਤੇ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਆ। ਤੇ ਮੇਰੇ ਬਚਪਨ ਦੇ ਸਾਥੀ ਆ, ਅਸੀਂ ਇਕੱਠੇ ਹੀ ਪੜ੍ਹੇ ਆ ਖੈਰਾ ਮੱਝਾਂ ਦੇ ਵਿੱਚ। ਇਸ ਕਰਕੇ ਸਾਡਾ ਇਹਨਾਂ ਨਾਲ ਲਿੰਕ ਜਿਹੜਾ ਦੋਨਾਂ ਭਰਾਵਾਂ ਦੇ, ਕੁਲਵਿੰਦਰ ਜੀ ਨਾਲ ਤੇ ਇਹਨਾਂ ਨਾਲ ਬਹੁਤ ਜ਼ਿਆਦਾ ਆ। ਤੇ ਬਾਬਾ ਪਾਲੀ ਸ਼ਾਹ ਜੀ ਦਾ ਸਾਹਮਣੇ ਡੇਰਾ ਹੈ ਤੇ ਪਾਲੀ ਸ਼ਾਹ ਸਾਡੇ ਕੋਲ ਡੇਰਾ ਬਾਬਾ ਪੀਰ ਦੌਲਦੀਨ ਸਾਹਿਬ ਤੇ ਬਹੁਤ ਆਉਂਦੇ ਸੀ।